ਜ਼ਮੀਨਾਂ ਤੇ ਕਬਜ਼ਾ ਕਾਰਪੋਰੇਟ ਘਰਾਣੇ ਕਰ ਲੈਣ ਤੇ ਘਰਾਂ ਤੇ ਕਬਜ਼ੇ ਬਾਹਰਲੇ ਲੋਕ ਯੂਪੀ ਬਿਹਾਰ ਦੇ ਨਾ ਕਰ ਲੈਣ। ਜਿਵੇਂ ਕਿ 13,000 ਤੋਂ ਪਲੱਸ ਪਿੰਡ ਆ ਤੇ ਹੌਲੀ ਹੌਲੀ ਮੇਰੇ ਹਿਸਾਬ ਨਾਲ ਜੇ ਐਂ ਕੰਮ ਚੱਲਦਾ ਰਿਹਾ ਤਾਂ 14,000 ਹੋ ਜਾਣੇ ਹਨ। ਇਹ ਸਿਰਫ ਵੋਟਾਂ ਖਾਤਰ ਪਿੰਡਾਂ ਨੂੰ ਡਿਵਾਈਡ ਕਰ ਦਿੰਦੇ ਹਨ, ਇੱਕ ਪਿੰਡ ਦੇ ਦੋ ਪਿੰਡ ਬਣਾ ਦਿੰਦੇ ਹਨ। ਸਾਰੀਆਂ ਸੜਕਾਂ ਪਿੰਡਾਂ ਨੂੰ ਟੱਚ ਕਰਨਗੀਆਂ, ਜਿਹੜੀਆਂ ਕਿ ਰੇਲਵੇ ਸਟੇਸ਼ਨ ਨੂੰ ਵੀ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਸੂਬਾ ਪ੍ਰਧਾਨ Tringle Party Of Punjab, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਅਸੀਂ ਗੱਲਬਾਤ ਕਰਨੀ ਹੈ ਪੰਜਾਬ ਦੇ ਪਿੰਡਾਂ ਨੂੰ ਇੱਕ ਸਿਸਟਮੈਟਿਕ ਢੰਗ ਦੇ ਨਾਲ ਪਿੰਡਾਂ ਦਾ ਦੁਬਾਰਾ ਨਿਰਮਾਣ ਕਿਵੇਂ ਕੀਤਾ ਜਾਊਗਾ। ਅਸੀਂ ਇਸ ਤੋਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਕਿਉਂਕਿ ਅੱਜ ਦੇ ਪੋਲੀਟੀਸ਼ਨ, ਰਾਜਨੀਤਿਕ ਨੇਤਾ ਇਹ ਸਿਰਫ ਵੋਟਾਂ ਖਾਤਰ ਪਿੰਡਾਂ ਨੂੰ ਡਿਵਾਈਡ ਕਰ ਦਿੰਦੇ ਹਨ, ਇੱਕ ਪਿੰਡ ਦੇ ਦੋ ਪਿੰਡ ਬਣਾ ਦਿੰਦੇ ਹਨ। ਜਿਵੇਂ ਕਿ 13,000 ਤੋਂ ਪਲੱਸ ਪਿੰਡ ਆ ਤੇ ਹੌਲੀ ਹੌਲੀ ਮੇਰੇ ਹਿਸਾਬ ਨਾਲ ਜੇ ਐਂ ਕੰਮ ਚੱਲਦਾ ਰਿਹਾ ਤਾਂ 14,000 ਹੋ ਜਾਣੇ ਹਨ। ਪਰ ਜਿਹੜਾ ਸਾਡਾ ਏਜੰਡਾ, ਉਹਦੇ ਵਿੱਚ ਅਸੀਂ ਸਾਰੇ ਪਿੰਡਾਂ ਦਾ ਪੁਨਰ ਨਿਰਮਾਣ ਕਰਨਾ, ਜਿਹਦੇ ਵਿੱਚ ਅਸੀਂ ਛੇ ਪਿੰਡਾਂ ਨੂੰ ਇਕੱਠੇ ਕਰਕੇ ਇੱਕ ਸਿਸਟਮੈਟਿਕ ਢੰਗ ਦੇ ਨਾਲ ਅਪਾਰਟਮੈਂਟ ਬਣਾਉਣੇ, ਜਿਹਦੇ ਵਿੱਚ ਸਾਰੀ ਫੈਸਿਲਿਟੀ ਹੋਊਗੀ, ਜਿਹਦੇ ਵਿੱਚ ਪਾਣੀ ਦਾ ਪ੍ਰਬੰਧ ਹੋਊਗਾ, ਵਾਟਰ ਵਰਕਸ ਬਣਾਏ ਜਾਣਗੇ, ਸਕੂਲ ਬਣਾਏ ਜਾਣਗੇ, ਖੇਡਾਂ ਦੇ ਮੈਦਾਨ ਬਣਾਏ ਜਾਣਗੇ, ਡਿਸਪੈਂਸਰੀ ਬਣਾਈ ਜਾਊਗੀ, ਇੱਕ ਗਰੋਸਰੀ ਸਟੋਰ, ਜਿਹੜਾ ਅਸੀਂ ਪਹਿਲਾਂ ਕਹਿ ਚੁੱਕੇ ਹਾਂ ਵੀ 2100 ਗਰੋਸਰੀ ਸਟੋਰ ਖੋਲ੍ਹੇ ਜਾਣਗੇ। ਇਸੇ ਤਰ੍ਹਾਂ ਹੀ 13,000 ਪਿੰਡਾਂ ਨੂੰ ਸਿਰਫ 2100 ਦੇ ਵਿੱਚ ਇਕੱਠਾ ਕੀਤਾ ਜਾਊਗਾ, ਛੇ ਪਿੰਡਾਂ ਮਗਰ ਇੱਕ ਗਰੋਸਰੀ ਸਟੋਰ, ਜਿਹਦੇ ਵਿੱਚ ਆਧੁਨਿਕ ਸਹੂਲਤਾਂ ਹੋਣਗੀਆਂ, ਅਪਾਰਟਮੈਂਟ ਬਣਾਏ ਜਾਣਗੇ, ਜਿੰਨੀ ਕੁ ਆਬਾਦੀ ਹੈਗੀ ਆ ਉਸ ਹਿਸਾਬ ਨਾਲ ਬਣਾਏ ਜਾਣਗੇ।
ਜਿਹੜੀ ਕਿ ਕਾਨੂੰਨ ਅਨੁਸਾਰ ਇਹ ਜਿਹੜੀ ਬਿਲਡਿੰਗ ਬਣੂਗੀ, ਅਪਾਰਟਮੈਂਟ ਬਣਨਗੇ, ਚਾਰ ਮੰਜ਼ਲੇ, ਪੰਜ ਮੰਜ਼ਲੇ, ਸੱਤ ਮੰਜ਼ਲੇ, ਜੋ ਵੀ ਕਾਨੂੰਨ ਇਜਾਜ਼ਤ ਦੇਊਗਾ, ਉਸ ਹਿਸਾਬ ਨਾਲ ਬਣਾਏ ਜਾਣਗੇ। ਜਿਹਦੇ ਵਿੱਚ ਸਭ ਤੋਂ ਵੱਡਾ ਫਾਇਦਾ ਲੋਕਾਂ ਨੂੰ ਇਹ ਹੈ, ਕਿਉਂਕਿ ਅੱਜ ਪਿੰਡਾਂ ਦੇ ਵਿੱਚ ਕੋਈ ਮੱਝਾਂ ਗਾਵਾਂ ਘਰ ਵਿੱਚ ਰੱਖਦਾ ਨਹੀਂ। ਜੇ ਰੱਖਦੇ ਹਨ ਤਾਂ ਥੋੜ੍ਹੇ ਬਹੁਤੇ ਘਰ ਹੀ ਹਨ, ਫੈਮਿਲੀ ਹਨ ਜਿਹੜੇ ਖੇਤੀਬਾੜੀ ਕਰਦੇ ਹਨ। ਜਿਹਦੇ ਵਿੱਚ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਗਲੀਆਂ ਨਾਲੀਆਂ ਖਤਮ ਹੋ ਜਾਣਗੀਆਂ। ਗਲੀਆਂ ਪੱਕੀਆਂ ਕਰਨਾ ਜਾਂ ਨਾਲੀਆਂ ਬਣਾਉਣਾ ਹਮੇਸ਼ਾ ਹੀ ਪਿੰਡਾਂ ਦੇ ਵਿੱਚ ਇੱਕ ਸਿਰਦਰਦੀ ਬਣੀ ਰਹਿੰਦੀ ਹੈ। ਜੇ ਗਲੀ ਨੀਵੀਂ ਰਹਿ ਜਾਂਦੀ ਹੈ, ਘਰ ਉੱਚੇ ਹੋ ਜਾਂਦੇ ਹਨ। ਜੇ ਗਲੀ ਉੱਚੀ ਹੋ ਜਾਂਦੀ ਹੈ ਤਾਂ ਘਰ ਨੀਵੇਂ ਰਹਿ ਜਾਂਦੇ ਹਨ। ਇਹਦੇ ਵਿੱਚ ਹੀ ਅਸੀਂ 77 ਸਾਲਾਂ ਦੇ ਵਿੱਚ ਉਲਝੇ ਪਏ ਹਾਂ। ਗਲੀਆਂ ਨਾਲੀਆਂ ਦੇ ਚੱਕਰ ਦੇ ਵਿੱਚ ਸਰਕਾਰਾਂ ਦੇ ਵੀ ਬਹੁਤ ਸਾਰੇ ਪੈਸੇ ਅਜਾਈਂ ਜਾਂਦੇ ਹਨ, ਕਿਸੇ ਕੰਮ ਨਹੀਂ ਆਉਂਦੇ। ਇਸੇ ਤਰ੍ਹਾਂ ਸੜਕਾਂ ਦਾ ਵੀ ਹਾਲ ਇਹੀ ਹੈ। ਜਿਹੜੇ ਪਿੰਡ ਸੜਕਾਂ 'ਤੇ ਹਨ, ਸੜਕਾਂ ਉੱਚੀਆਂ ਹੋ ਜਾਂਦੀਆਂ ਹਨ, ਘਰ ਨੀਵੇਂ ਰਹਿ ਜਾਂਦੇ ਆ। ਫਿਰ ਘਰ ਉੱਚੇ ਕਰਦੇ, ਸੜਕਾਂ ਨੀਵੀਆਂ ਰਹਿ ਜਾਂਦੀਆਂ ਹਨ। ਇਸੇ ਜੰਜਾਲ ਤੋਂ ਬਚਣ ਦੇ ਲਈ Tringle Party Of Punjab ਨੇ ਫੈਸਲਾ ਲਿਆ ਵੀ ਪੂਰੇ ਪੰਜਾਬ ਨੂੰ, 13,000 ਪਿੰਡਾਂ ਨੂੰ ਸਿਰਫ 21,000 ਪਿੰਡਾਂ ਦੇ ਵਿੱਚ ਕਵਰ ਕੀਤਾ ਜਾਊਗਾ, ਜਿਹਦੇ ਵਿੱਚ ਆਧੁਨਿਕ ਸਹੂਲਤਾਂ ਹੋਣਗੀਆਂ। ਅਸੀਂ ਸੜਕਾਂ ਦੀ ਗੱਲ ਕਰੀਏ, ਸੜਕਾਂ ਵੀ ਕੈਨੇਡਾ, ਅਮਰੀਕਾ ਦੀ ਤਰਜ਼ 'ਤੇ ਬਣਾਈਆਂ ਜਾਣਗੀਆਂ, ਯਾਨੀ ਕਿ ਕ੍ਰੋਸ ਬਣਾਏ ਜਾਣਗੇ। ਸਾਰੀਆਂ ਸੜਕਾਂ ਪਿੰਡਾਂ ਨੂੰ ਟੱਚ ਕਰਨਗੀਆਂ, ਜਿਹੜੀਆਂ ਕਿ ਰੇਲਵੇ ਸਟੇਸ਼ਨ ਨੂੰ ਵੀ ਜਾਣਗੀਆਂ, ਜਿਹਦੇ ਵਿੱਚ ਮੋਟਰਸਾਈਕਲ ਦੀ ਵੀ ਲੋੜ ਨਹੀਂ ਪੈਣੀ ਵਰਤਣ ਦੀ, ਕਾਰਾਂ ਦੀ ਵੀ ਨਹੀਂ ਲੋੜ ਪੈਣੀ ਵਰਤਣ ਦੀ, ਕਿਉਂਕਿ ਆਧੁਨਿਕ ਸਹੂਲਤਾਂ ਵਾਲੀਆਂ ਬੱਸਾਂ, ਵਾਤਾ ਅਨੁਕੂਲ ਬੱਸਾਂ ਚੱਲਣਗੀਆਂ, ਜਿਹਦੇ ਵਿੱਚ ਕਿਰਾਇਆ ਵੀ ਲਿਮਟਿਡ ਹੋਊਗਾ। ਜਿਵੇਂ ਅਸੀਂ ਪਹਿਲਾਂ ਵੀ ਕਿਹਾ, 50 ਰੁਪਈਏ ਪਰ ਸਵਾਰੀ ਕਿਰਾਇਆ ਹੋਊਗਾ। 1 ਕਿਲੋਮੀਟਰ ਜਾਓ ਚਾਹੇ ਤੁਸੀਂ 40 ਕਿਲੋਮੀਟਰ ਜਾਓ, ਸੇਮ ਹੀ ਹੋਊਗਾ, ਕਿਉਂਕਿ ਇਹਦੇ ਨਾਲ ਬਹੁਤ ਸਾਰੇ ਸਰਕਾਰ ਨੂੰ ਵੀ ਫਾਇਦਾ ਮਿਲਣਾ, ਲੋਕਾਂ ਨੂੰ ਵੀ ਫਾਇਦਾ ਮਿਲਣਾ ਇਹਦੇ ਵਿੱਚ।
ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਵੀ ਕਹਿੰਦੇ ਹਾਂ, ਕਿਤੇ ਇਹ ਨਾ ਹੋਵੇ ਜ਼ਮੀਨਾਂ ਤੇ ਕਬਜ਼ਾ ਕਾਰਪੋਰੇਟ ਘਰਾਣੇ ਕਰ ਲੈਣ ਤੇ ਘਰਾਂ ਤੇ ਕਬਜ਼ੇ ਬਾਹਰਲੇ ਲੋਕ ਯੂਪੀ ਬਿਹਾਰ ਦੇ ਨਾ ਕਰ ਲੈਣ, ਕਿਉਂਕਿ ਅਸੀਂ ਧੜਾ ਧੜ ਬਾਹਰ ਜਾ ਰਹੇ ਹਾਂ, ਜ਼ਮੀਨਾਂ ਵੇਚ ਰਹੇ ਹਾਂ। ਜਿਵੇਂ ਕਿ ਸਾਡੇ ਬਹੁਤ ਸਾਰੇ ਬੁੱਧੀਜੀਵੀ ਲੈਕਚਰ ਦਿੰਦੇ ਹਨ, ਮਹਾਰਾਜਾ ਰਣਜੀਤ ਸਿੰਘ ਦੀ ਰਾਜ ਦੀ ਗੱਲ ਕਰਦੇ ਹਨ। ਇੱਥੇ ਇੱਕ ਗੱਲ ਹੋਰ ਇਹ ਵੀ ਮੈਂ ਕਹਿ ਦਿਆਂ, ਕਈ ਲੋਕ ਕਮੈਂਟ ਕਰਦੇ ਆ, ਪੁੱਛਦੇ ਆ, ਪਿੰਡਾਂ ਦੇ ਨਾਲ ਆ ਕੇ ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਹਨ, ਕਿਤੇ ਇਹ ਨਾ ਹੋਵੇ ਅਸੀਂ ਭਾਵਨਾਵਾਂ ਤੱਕ ਹੀ ਸੀਮਿਤ ਰਹਿ ਜਾਈਏ, ਅਸੀਂ ਪੰਜਾਬ ਨੂੰ ਵੀ ਅਸੀਂ ਖੋਹ ਦਈਏ, ਕਿਉਂਕਿ ਕਾਰਪੋਰੇਟ ਘਰਾਣੇ ਜ਼ਮੀਨਾਂ ਤੇ ਨਾ ਕਬਜ਼ਾ ਕਰ ਲੈਣ ਤੇ ਬਾਹਰਲੇ ਲੋਕ ਯੂਪੀ ਬਿਹਾਰ ਦੇ ਆ ਕੇ ਘਰਾਂ ਤੇ ਵੀ ਨਾ ਕਬਜ਼ਾ ਕਰ ਲੈਣ। ਫਿਰ ਸਾਡੇ ਪੱਲੇ ਇਕੱਲੀਆਂ ਭਾਵਨਾਵਾਂ ਹੀ ਰਹਿ ਜਾਣਗੀਆਂ। ਦੂਜੀ ਗੱਲ ਇਹ ਵੀ ਕਹਿ ਦਿਆਂ, ਕਿਉਂਕਿ ਬਾਕੀ ਦੇਸ਼ਾਂ ਦੇ ਹਾਲਾਤ ਵੀ ਕੋਈ ਵਧੀਆ ਨਹੀਂ, ਕਿਉਂਕਿ ਉੱਧਰ ਵੀ ਗਿਣਤੀ ਬਹੁਤ ਜ਼ਿਆਦਾ ਵੱਧ ਰਹੀ ਹੈ, ਉੱਧਰ ਵੀ ਮਹਿੰਗਾਈ ਵੱਧ ਰਹੀ ਹੈਗੀ ਹੈ, ਪਾਪੂਲੇਸ਼ਨ ਵੱਧ ਰਹੀ ਹੈਗੀ ਹੈ, ਜਿਹਦੇ ਵਿੱਚ ਕਿਸੇ ਵੀ ਕੰਟਰੀ ਦਾ ਕੋਈ ਪਤਾ ਨਹੀਂ ਕਦੋਂ ਲੋਕਾਂ ਨੂੰ ਕਹਿ ਦੇ ਵੀ ਸਾਡਾ ਤੁਸੀਂ ਦੇਸ਼ ਛੱਡ ਦਿਓ। ਜਿਵੇਂ ਕਿ ਅਕਸਰ ਕਈ ਜਿਹੜੇ ਕਿ ਬੁੱਧੀਜੀਵੀ ਹਨ ਜਾਂ ਹੋਰ ਵੀ ਸਮਾਜ ਸੇਵਕ ਹਨ, ਅਕਸਰ ਕਹਿੰਦੇ ਰਹਿੰਦੇ ਹਨ ਬਈ ਸਾਡਾ 170 ਦੇਸ਼ਾਂ ਤੇ ਨਿਸ਼ਾਨ ਸਾਹਿਬ ਝੂਲਦਾ, ਉਹ ਇੱਕ ਟੈਂਪਰੇਰੀ ਹੀ ਝੂਲਦਾ ਹੈਗਾ, ਉਹਦੀ ਕੋਈ ਗਾਰੰਟੀ ਨਹੀਂ ਕਦੋਂ ਕੋਈ ਵੀ ਦੇਸ਼ ਦੇਸ਼ ਛੱਡਣ ਬਾਰੇ ਕਹਿ ਦੇਣ, ਫਿਰ ਅਸੀਂ ਨਾ ਅਸੀਂ ਘਰ ਦੇ ਰਵਾਂਗੇ, ਨਾ ਘਾਟ ਦੇ ਰਵਾਂਗੇ। ਜਿਹਦੇ ਵਿੱਚ ਅੱਜ ਸਾਨੂੰ ਇੱਕ ਮੌਕਾ ਮਿਲਿਆ ਹੋਇਆ ਹੈ, ਜਿਹਦੇ ਵਿੱਚ ਅਸੀਂ ਪੰਜਾਬ ਦੀਆਂ ਜੋ ਪ੍ਰੋਬਲਮਾਂ ਹਨ, ਅਸੀਂ ਸਾਰੇ ਰਲ ਕੇ, ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨ ਹੈ, ਬੜੇ ਵਧੀਆ ਤਰੀਕੇ ਦੇ ਨਾਲ ਹੱਲ ਕਰ ਸਕਦੇ ਹਾਂ। Tringle Party Of Punjab ਜਿਹੜੀ ਕਿ ਸਾਰਿਆਂ ਦੀ ਹੀ ਗੱਲ ਕਰਦੀ ਹੈ, ਜਿਵੇਂ ਕਿ ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨਦਾਰ ਹੈ, ਪ੍ਰਾਈਵੇਟ ਇੰਪਲਾਈ ਹੈ, ਸਰਕਾਰੀ ਇੰਪਲਾਈ ਹੈ, ਕੋਈ ਵੀ ਮਹਿਕਮਾ, ਸਾਰਿਆਂ ਦੀ ਹੀ ਗੱਲ ਕਰਦੀ ਹੈ, ਕਿਉਂਕਿ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਹਨ। ਸਾਰੀਆਂ ਪਾਰਟੀਆਂ ਸਿਰਫ ਲੌਂਗ ਟਾਈਮ ਦੇ ਲਈ ਸੱਤਾ ਦੇ ਵਿੱਚ ਰਹਿਣ ਦੀ ਹੀ ਅਕਸਰ ਗੱਲ ਕਰਦੀਆਂ ਰਹਿੰਦੀਆਂ ਹਨ। ਚਾਹੇ ਭਾਰਤੀ ਜਨਤਾ ਪਾਰਟੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਚਾਹੇ ਅੰਮ੍ਰਿਤਸਰ ਹੈ, ਚਾਹੇ ਇੱਕ ਹੋਰ ਪਾਰਟੀ ਹੈ ਬਹੁਜਨ ਸਮਾਜ ਪਾਰਟੀ। ਕਿਉਂਕਿ ਅਸੀਂ 2027 ਦੇ ਵਿੱਚ ਸਭ ਨੂੰ ਪਛਾੜਨਾ ਹੈ, ਕਿਉਂਕਿ ਇਹ ਪਾਰਟੀਆਂ ਆਪਣਾ ਹੀ ਸੋਚਦੀਆਂ ਹਨ, ਲੋਕਾਂ ਬਾਰੇ ਨਹੀਂ ਸੋਚਦੀਆਂ। ਇਹਦੇ ਵਿੱਚ ਕਹਿਣ ਨੂੰ ਤਾਂ ਹੋਰ ਵੀ ਬਹੁਤ ਕੁਝ ਹੈਗਾ, ਅਸੀਂ ਤੁਹਾਨੂੰ ਦੱਸ ਸਕਦੇ ਹਾਂ, ਪਰ ਅੱਜ ਦਾ ਟੌਪਿਕ ਇੱਥੇ ਹੀ ਅਸੀਂ ਸਮਾਪਤ ਕਰਦੇ ਹਾਂ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਸਾਡੇ ਦਫ਼ਤਰ ਵਿੱਚ ਆ ਕੇ ਵੀ ਗੱਲ ਕਰ ਸਕਦੇ ਹੋ। ਸਾਡਾ YouTube channel Tringle Party Punjab ਅਤੇ ਸੋਹਣਾ ਪੰਜਾਬ ਹੈ, ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਪੰਜਾਬ ਦੇ ਲੋਕਾਂ ਦੀ ਇੱਕ ਰਾਏ ਬਣ ਸਕੇ। ਉਹਦੀ ਜਾਣਕਾਰੀ, ਇਨਫੋਰਮੇਸ਼ਨ ਵਾਸਤੇ ਅਗਲੀ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।